ਗੱਲਾਂ ਕਰਦਾ ਫਿਰਦਾ ਇਹ ਗੰਦ ਨੂੰ ਫੇਰ ਘਰ ਵਾੜਨ ਲੱਗਾ ਵਾ। ਮੈਂ ਤੇ ਵਾੜਨੀ ਨਹੀਂ ਘਰ, ਜੋ ਮਰਜ਼ੀ ਹੋ ਜੇ। ਹਾਂ, ਮੈਂ ਤੇ ਕੰਨਾਂ ਨੂੰ ਲਾਊਂ ਹੱਥ ਮਾਰ ਕੇ।
ਮਾਤਾ,
ਹਾਂ ਦੱਸ।
ਤੂੰ ਕੀ ਗੁੱਸੇ ਉੱਥੇ ਰੌਲਾ ਪਾਉਣ ਲੱਗ ਗਈ ਪ੍ਰਾਹੁਣਿਆਂ ਦੇ ਸਾਹਮਣੇ? ਉਹ ਵਿਚਾਰੇ ਪਤਾ ਕਿੰਨੇ ਸ਼ਰੀਫ ਆਦਮੀ ਆ, ਉਹਨਾਂ ਦਾ ਕੀ ਕਸੂਰ ਆ ਹੁਣ ਮੈਨੂੰ ਦੱਸ ਪਹਿਲੋਂ।
ਜਦੋਂ ਮੈਂ ਤੈਨੂੰ ਕਹਿ ਤਾ ਨਾ ਕਹਿ ਤਾ, ਮੇਰੀ ਤਾਂ ਹੁਣ ਘਰ 'ਚ ਮੰਨੀ ਦੀ ਨੀ ਗੀ, ਚੱਲਣੀ ਤੇਰੀ ਆ। ਮੈਂ ਨਹੀਂ ਉਹ ਲਿਆਉਣੀ, ਨਹੀਂ ਉਹ ਲਿਆਉਣੀ, ਨਹੀਂ ਉਹ ਲਿਆਉਣੀ।
ਪਹਿਲਾਂ ਮੇਰੀ ਗੱਲ ਸੁਣ ਲੈ ਮਾਤਾ।
ਆਹੋ। ਹਾਂ।
ਮੈਂ ਦੋਵਾਂ ਦਿਨਾਂ ਚੌਵਾਂ ਦਿਨਾਂ 'ਚ ਹੀ ਵੇਖ ਲਿਆ ਵੀ ਕੱਪੜਿਆਂ ਤੇ ਡਰੇ ਲੱਗ ਗਏ ਆ।
ਆ ਧੌਲੇ ਵੇਖ ਮੇਰੇ ਧੌਲੇ, ਇਹਦੇ ਧੌਲਿਆਂ ਨੂੰ ਲਾਜ ਲਾਤੀ ਮੇਰੇ ਨੂੰ।
ਉਹ ਮੇਰੀ ਤੇ ਗੱਲ ਸੁਣ ਲੈ ਪਹਿਲੋਂ।
ਹਾਂ।
ਕੱਪੜਿਆਂ ਤੇ ਦੜੇ ਲੱਗੇ ਧੋਣ ਵਾਲਿਆਂ ਦੇ, ਨਿਆਣੇ ਬੱਬੋ ਡਿੱਕੇ ਤੁਰੇ ਫਿਰਦੇ ਆ। ਉਹ ਮਾਤਾ, ਇੱਡੀ ਛੇਤੀ ਨਹੀਂ ਰਿਸ਼ਤੇ ਟੁੱਟ ਜਾਂਦੇ ਹੁੰਦੇ। ਮੈਂ ਆਪਣੇ ਨਿਆਣਿਆਂ ਵੱਲ ਵੇਖਣਾ ਵਾ, ਮੈਂ ਨਿਆਣੇ ਪਾਲਣੇ ਆ।
ਤੇ ਜਾ ਵੇਖ ਫਿਰ, ਮੇਰੀ ਨੀ ਹੁਣ ਘਰ ਚੱਲਣੀ। ਜਾ ਜਾ ਲਿਆਇਆ ਜਾ ਕੇ ਨੂਰਪਰੀ ਨੂੰ।
ਮੈਂ ਆਪਣੇ ਵਾਸਤੇ ਨਹੀਂ ਲਿਆਉਣਾ ਹੂਰ ਪਰੀ ਨੂੰ, ਮੈਂ ਲਿਆਉਣਾ ਵਾ ਨਿਆਣਿਆਂ ਵਾਸਤੇ, ਠੀਕ ਹੈ?
ਹਾਂ। ਹਾਂ,
ਨੇ ਜਿੱਦਾਂ ਦੀ ਉਹਨੇ ਕਰਤੂਤ ਕੀਤੀ ਆ ਨਾ,
ਪੋਚਾ ਹੀ ਵੇਖ ਛੱਡਿਆ ਨਾ, ਉਹਦਾ ਗੁਣ ਤਾਂ ਨਾ ਵੇਖੇ ਵੀ ਕਿੱਦਾਂ ਦੇ ਗੁਣ ਵਾ, ਸਵਾਹ ਵਰਗੇ ਗੁਣ ਹੀ ਉਹਦੇ।
ਤੇ ਤੁਸੀਂ ਵੇਖਣ ਗਏ ਸੀ।
ਹਾਂ, ਪੋਚਾ ਵੇਖ ਲਿਆ ਤੇ ਉਤਰਾ ਗੰਦ ਇਕੱਠਾ ਕਰ ਲਿਆ।
ਮਾਤਾ, ਮੇਰੀ ਇੱਕ ਗੱਲ ਸੁਣ ਲਾ, ਜੇ ਤੇ ਛੱਡ ਦੇ, ਇਹ ਮੇਰੇ ਨਿਆਣੇ ਰੁੱਲ ਜਾਣੇ ਹੀ ਓ। ਇੰਨੇ ਸੌਖੇ ਨਹੀਂ ਹੋਏ ਕੰਮ, ਠੀਕ ਹੈ? ਇਹ ਵਿਆਹ ਰੋਜ਼-ਰੋਜ਼ ਨਹੀਂ ਹੁੰਦੇ।
ਮੇਰੀ ਜਿੱਦ ਏਦਾਂ ਦੀ ਆ, ਮੈਂ ਨੀ ਛੱਡਣੀ।
ਜਿਹੜੀ ਦੂਜੀ ਆਊਗੀ, ਕੀ ਉਹ ਨਿਆਣਿਆਂ ਨੂੰ ਸਾਂਭੂਗੀ?
ਹਾਂ, ਆਪਣੀ ਮਰਜ਼ੀ ਕਰ ਤੇ ਮਰਜ਼ੀ ਵੇਖ, ਮੇਰੀ ਕਿਹੜੀ ਅੱਗੇ ਚੱਲਦੀ ਆ। ਹਾਂ।
ਬੜੀ ਜਾਨ ਕਸੂਤੀ ਫਸੀ ਆ। ਆਹ ਪ੍ਰੀਤੀ, ਕੀ ਕੀਤਾ ਤੂੰ ਯਾਰ? ਸਾਰੀ ਉਮਰ ਇੰਨੀ ਚੰਗੀ ਰਹੀ, ਹੁਣ ਆ ਕੇ ਤੇਰੇ ਬੇੜੀਆਂ 'ਚ ਵੱਟੇ ਪੈ ਗਏ। ਉਹ ਮੈਨੂੰ ਤੇ ਕਾਲ ਖਲਾਉਣੀ ਸੀ, ਮੇਰੇ ਬੱਚਿਆਂ ਨੂੰ ਵੀ ਲੱਗ ਗਈ ਸਾਰੀ ਉਮਰ ਦੀ। ਉਹਨਾਂ ਲੋਕਾਂ ਨੇ ਜੀਣ ਨਹੀਂ ਦੇਣਾ, ਜਿੱਦਾਂ ਹੁਣ ਮੈਂ ਬਾਹਰ ਨਿਕਲਣ ਤੋਂ ਡਰਨ ਡਿਆ। ਹੈਂ, ਤੂੰ ਤੇ ਉਹ ਗੱਲ ਕਰਤੀ, ਸੱਪ ਦੇ ਮੂੰਹ ਵਿੱਚ ਕੋਹੜ ਕਿਰਲੀ ਆ ਗਈ। ਜੇ ਮੈਂ ਛੱਡਾਂ ਤੇ ਲਾਜ ਮਾਰਦੀ, ਖਾਵਾਂ ਤੇ ਕੋਹੜ ਹੁੰਦਾ। ਓਹੋ ਮੇਰੇ ਮਾਲਕਾ, ਤੂੰ ਹੀ ਦੱਸ ਕੋ।
ਗੁਰਨਾਮ ਭਾਜੀ ਨਹੀਂ ਆਏ?
ਆਹੋ।
ਕੀ ਕਹਿੰਦੇ?
ਉਹ ਕਹਿਣਾ ਕੀ ਆ, ਉਹੀ ਕਹਿੰਦੇ ਵੀ ਲੈ ਉਹ ਹੁਣ ਗਲਤੀ ਹੋ ਗਈ ਸਾਡੀ, ਅਸੀਂ ਹੱਥ ਜੋੜਦੇ ਆ, ਸਾਨੂੰ ਮਾਫ ਕਰ ਦਿਓ, ਅੱਗੇ ਤੋਂ ਇਹੋ ਜਿਹਾ ਨਹੀਂ ਹੋਊਗਾ, ਅਸੀਂ ਗਰੰਟੀ ਲੈਂਦੇ ਆ। ਤੇ ਮਾਤਾ ਗੁੱਸੇ ਹੋਈ ਜਾਂਦੀ ਹੈ, ਨਹੀਂ ਲਿਆਉਣੀ, ਮਾਤਾ ਦੇ ਗਲ ਪੈ ਗਈ ਉਹਨਾਂ ਦੇ।
ਮਾ- ਮਾਤਾ ਕਹਿੰਦੀ ਜੋ ਮਰਜ਼ੀ, ਨਿਆਣਿਆਂ ਵੱਲ ਵੇਖੋ ਤੁਸੀਂ। ਤੁਸੀਂ ਇਹ ਸੋਚੋ ਵੀ ਨਿਆਣਿਆਂ ਤੇ ਕੀ ਬੀਤੂਗੀ। ਕੋਈ ਗੱਲ ਨਹੀਂ, ਜੇ ਉਹਨੇ ਗਲਤੀ ਕਰਨੀ ਆ, ਲਿਆਉਣਾ ਤੇ ਪੈਣਾ ਹੀ ਆ। ਸਾਡੀ ਭਾਬੀ ਆ, ਇਦਾਂ ਚੰਗੇ ਨਹੀਂ ਲੱਗੀਦਾ। ਤੇ ਬਾਕੀ ਤੁਹਾਨੂੰ ਦਵਿੰਦਰ ਦੇ ਸੁਭਾਅ ਦਾ ਪਤਾ ਹੀ ਆ, ਉਹਨੇ ਤੁਹਾਨੂੰ ਸਾਰੀ ਉਮਰ ਰੋਟੀ ਨਹੀਂ ਖਵਾਉਣੀ, ਉਹ ਤੇ ਅੱਗੇ ਉਦਾਂ ਦੀ ਆ।
ਉਹ ਮੈਂ ਤੇ ਕਿਹਾ, ਮੈਂ ਕਿਹਾ ਮੈਂ ਲੈਣ ਨਹੀਂ ਜਾਣਾ, ਆਪਣੇ ਆਪ ਆਉਂਦੀ ਤੇ ਆਉਣ ਦੋ। ਠੀਕ ਹੈ।
ਤੇ ਕੋਈ ਨਹੀਂ, ਅਸੀਂ ਲੈ ਆਵਾਂਗੇ ਬਹੁਤੀ ਗੱਲ ਫਿਰ, ਕੋਈ ਗੱਲ ਨਹੀਂ, ਸਮਝਾਵਾਂਗੇ ਉਹਨੂੰ।
ਮਾਤਾ ਨੂੰ ਥੋੜਾ ਸਮਝਾਉਣ ਵਾਲੇ, ਮੈਂ ਤੇ ਸਮਝਿਆ ਹੀ ਆ, ਮੈਨੂੰ ਕੀ ਦੱਸਣਾ ਵਾ। ਮੈਂ ਤੇ ਅੱਗੇ ਇੰਨਾ ਦੁਖੀ ਆ, ਨਾ ਮੈਂ ਉਧਰ ਜੋਗਾ ਤੇ ਨਾ ਉਧਰ ਜੋਗਾ, ਮੈਂ ਕਿਹਦੇ ਕਿਹਦੀਆਂ ਸੁਣਾ।
ਉਹ ਵੀਰ, ਨਿਆਣਿਆਂ ਵੱਲ ਵੇਖੋ ਤੁਸੀਂ, ਬਾਕੀ ਛੱਡੋ ਤੁਸੀਂ।
ਚਲੋ ਕੋਈ ਨਹੀਂ, ਮੈਂ ਕਰੂੰਗਾ ਮਾਤਾ ਨਾਲ ਗੱਲ, ਮਾਤਾ ਨੂੰ ਸਮਝਾਉਂਦੇ ਆ।
ਚੱਲ ਠੀਕ ਆ।
ਗੱਲ ਹੁੰਦੀ ਆ, ਇਹ ਬੰਦਾ ਮੈਨੂੰ ਲੱਭਦਾ ਹੀ ਨਹੀਂ। ਚੌਵੀ ਘੰਟੇ ਬੰਬੀ ਤੇ ਬੰਬੀ ਤੇ ਬੰਬੀ ਤੇ, ਪਤਾ ਨਹੀਂ ਏਡਾ ਕੀ ਰੱਖਿਆ ਵਾ।
ਕੀ ਹੋ ਗਿਆ?
ਘਰ 'ਚ ਏਡੀ ਵੱਡੀ ਗੱਲ ਹੋ ਗਈ ਆ, ਤੁਸੀਂ ਬਾਹਰ ਹੀ ਰਿਹਾ ਕਰੋ।
ਨਹੀਂ, ਮਾਤਾ ਦੇ ਘਰ ਨਹੀਂ, ਤੂੰ ਕਹਿੰਦਾ ਮੋਰਚਾ ਲਾ ਲਿਆ।
ਉਹ ਮਾਤਾ ਨਾਲ ਮੋਰਚਾ ਕਿੱਥੇ ਲਾਉਣਾ ਵਾ, ਆਪਣੇ ਘਰ ਦੀ ਗੱਲ ਨਹੀਂ ਕਰਨ ਡਈ ਮੈਂ, ਮਾਸੀ ਕੇ ਘਰ ਦੀ ਗੱਲ ਕਰਨ ਡਈ ਆ। ਪ੍ਰੀਤ ਦੇ ਭਰਾ ਭਰਜਾਈ ਆਏ ਸੀ।
ਚੰਗਾ ਵਧੀਆ ਖੁਸ਼ੀ ਵਾਲੀ ਗੱਲ ਆਏ ਤੇ ਮੈਂ ਹੁਣ ਹੋ ਕੇ ਆਇਆ ਵੀਰ ਕੋ, ਜੇ ਉਹ ਆਏ ਸੀ ਤਾਂ ਉਹ ਸਮਝਾਉਣ ਹੀ ਆਏ ਸੀ।
ਆਹੋ,
ਕੋਈ ਗੱਲ ਨਹੀਂ, ਆਪਣੇ ਘਰ ਆਊਗੀ, ਬੱਚਿਆਂ 'ਚ ਰਹੂਗੀ।
ਮੈਂ ਲਾ ਲਿਆ ਹਿਸਾਬ, ਇਹਦਾ ਮਤਲਬ ਤੇਰੇ ਭਰਾ ਨੂੰ ਕੋਈ ਇੱਜ਼ਤ ਦਾ ਲਓ ਲਿਹਾਜ਼ ਨਹੀਂ ਆ ਵੀ ਕੱਲ ਨੂੰ ਲੋਕੀ ਮਿਹਣੇ ਮਾਰਨਗੇ। ਇੱਕ ਵਾਰੀ ਲੈ ਆਉਣਗੇ ਨਾ ਤੇ ਪਤਾ ਨਹੀਂ ਉਹਨੇ ਕੱਲ ਨੂੰ ਕੀ ਲੱਛਣ ਕਰਨੇ ਆ। ਆਂਦੇ ਹੁੰਦੇ ਜਿਹੜੇ ਮੁੱਢਾਂ ਦੇ ਵਿਗੜ ਜਾਂਦੇ ਆ ਨਾ, ਉਹ ਕਦੀ ਸੁਧਰਦੇ ਨਹੀਂ ਆ, ਤੇ ਉਹਨੇ ਸੁਧਰਨਾ ਹੈ ਨਹੀਂ ਉਹ ਜਿਹਨੇ
ਉਹ ਦਵਿੰਦਰ ਆਪਣੇ ਪੇਕੇ ਗਈ ਆ, ਜੇ ਉਹਦੇ ਭਰਾ ਭਰਜਾਈ ਆਏ ਨਾ, ਕੋਈ ਸਮਝਾਉਣ ਹੀ ਆਏ ਹੋਣਗੇ। ਮੈਂ ਵੀ ਵੀਰ ਨੂੰ ਕਿਹਾ ਵੀ ਤੂੰ ਲੈ ਆ, ਕੋਈ ਗੱਲ ਨਹੀਂ।
ਉਹ ਇਹ ਰਹੀ ਇੰਨੇ ਸਾਲ, ਉਹਨਾਂ ਸਮਝਾ ਕੇ ਘੱਲੀ ਹੋਊਗੀ। ਜੇ ਉਦੋਂ ਨਹੀਂ ਸਮਝੀ ਤੇ ਹੁਣ ਇਹਨੇ ਬੁੱਢੇ ਬਾਰੇ ਕੀ ਸਮਝਣਾ ਵਾ? ਮੈਨੂੰ ਤੇ ਨਹੀਂ ਲੱਗਦਾ।
ਮੈਨੂੰ ਇਹ ਸਮਝ ਨਹੀਂ ਆਉਂਦੀ ਦਵਿੰਦਰ, ਤੇਰਾ 'ਚ ਕੀ ਮਸਲਾ ਵਾ? ਜੇ ਉਹ ਆਉਂਦੀ ਆ, ਉਹ ਲੈਣ ਜਾਂਦਾ ਤੇ ਲੈ ਆਵੇ, ਤੂੰ ਦੈ- ਨਿਆਣੇ ਰੋਟੀ ਦੇਈ ਜਾਊਂਗੀ। ਤੇ ਦੂਜੀ ਗੱਲ ਸੁਣ ਮੇਰੀ, ਜਿੰਨਾ ਝੱਗਾ ਆਪਣਾ ਚੁੱਕੀ ਨਾ, ਆਪਣਾ ਢਿੱਡ ਨੰਗਾ ਹੋਵੇ, ਬੇਇੱਜ਼ਤੀ ਸਾਡੀ ਹੋਣੀ ਆ। ਤੇ ਗਈ ਆ ਤੇ ਕੋਈ ਗੱਲ ਨਹੀਂ, ਪਰਦਾ ਰੱਖੀ ਜਾਂਦਾ ਕਿ ਗੱਲ ਆ, ਬਾਹਰ ਨਾ ਕਿਸੇ ਕੋਲ ਗੱਲ ਕਰ ਲਈ, ਠੀਕ ਆ?
ਉਹ ਗੱਲ ਕਰਨ ਦੀ ਗੱਲ ਨਹੀਂ ਬਾਹਰ, ਕੱਲ ਨੂੰ ਮੈਨੂੰ ਵੀ ਗੱਲਾਂ ਲੋਕਾਂ ਨੇ ਕਰਨੀਆਂ ਵਾ ਵੀ ਉਹ ਏਦਾਂ ਦੀ ਸੀ ਤੇ ਇਹ ਵੀ ਏਦਾਂ ਦੀ ਹੋਣੀ ਆ।
ਦਵਿੰਦਰ ਗੱਲ ਸੁਣ ਮੇਰੀ, ਤੇਰਾ ਭੁਲੇਖਾ ਨਹੀਂ ਕਿਸੇ ਨੂੰ, ਸਾਰਾ ਕੁਝ ਪਤਾ ਵਾ। ਹਾਂ ਜਿਹੜੀ ਐਡੀ ਲੰਮੀ ਜ਼ਬਾਨ ਆ ਤੇਰੀ, ਇਹ ਨਹੀਂ ਕਿਸੇ ਨੂੰ ਟਿਕਣ ਦਿੰਦੀ। ਕਿਸੇ ਦੇ ਘਰ ਦਖਲਅੰਦਾਜ਼ੀ ਨਹੀਂ ਕਰੀ ਜੇ, ਤੈਨੂੰ ਮੈਂ ਕਿੰਨੀ ਵਾਰਾਂ ਕਿਹਾ।
ਲੈ ਕੋਈ ਇੱਜ਼ਤ ਦਾ ਲਓ ਲਿਹਾਜ਼ ਹੈ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਤਾਂ ਕੋਈ ਸਮਝਾਉਣ ਦਾ ਫਾਇਦਾ ਹੀ ਨਹੀਂ ਆ। ਤੇ ਸਾਰੇ ਇੱਕੇ ਰਸਤੇ ਤੋਂ ਦੀ ਲੰਘੇ ਆ। ਇਹਨਾਂ ਮਾਇਆ ਜੋਗੇ ਆ, ਜੋ ਕਿਸੇ ਨਾਲ ਨਾ ਹੋਣ ਡਿਆ, ਹੋਣਾ ਵੀ ਏਦਾਂ ਚਾਹੀਦਾ ਵਾ। ਕੱਲ ਨੂੰ ਹੋਰ ਚੰਦ ਚਾੜੂ ਤੇ ਫੇਰ ਰੋਣਗੇ ਅੱਖਾਂ 'ਚ ਘਸੁੰਨ ਦੇ ਕੇ ਸਾਰਾ ਟੱਬਰ। ਮੈਨੂੰ ਤਾਂ ਉਹਦਾ ਵਿਚਾਰੀ ਦਾ ਤਰਸ ਆਉਂਦਾ ਮਾਸੀ ਦਾ, ਨਹੀਂ ਤੇ ਮੈਂ ਕਿਉਂ ਜ਼ੋਰ ਲਾਉਣਾ ਇੰਨਾ, ਜਿੱਥੇ ਮਰਜ਼ੀ ਖੇ ਖਾਵੇ।
ਭਾਬੀ ਜੀ ਨਹੀਂ ਆ ਗਏ? ਆ ਗਏ ਵੀਰ ਜੀ?
ਹਾਂ ਜੀ।
ਹਾਂ ਅੱਗੇ ਪ੍ਰੀਤ।
ਡੰਗਰਾਂ ਲਿਖਿਆ ਪਾਣੀ ਭੰਡਾ।
ਪਹਿਲੇ ਇੱਕ ਵਾਰੀ ਵੇਖ ਕੇ ਆਈ, ਹੁਣ ਮਾਰਾ ਉਹ ਝਾਤੀ।
ਚਲ ਮੈਂ ਵੇਖਾਂ, ਤੁਸੀਂ ਬਹੋ।
ਪਾਣੀ ਮੈਂ ਢਾਤਾ ਸੀ।
ਚੱਲ ਠੀਕ।
ਪਾਣੀ ਲਿਆਵਾਂ?
ਤੇ ਕੁੜੀ ਨਹੀਂ, ਉਹ ਅੱਡੇ ਤੇ ਸਪੀਡ ਲੱਗੀ, ਪਾਣੀ ਉੱਥੋਂ ਪੀ ਲਿਆ। ਕੁੜੀ ਕਿੱਥੇ ਆ?
ਉਹ ਸੌਂ ਗਈ ਆ, ਸਵਾਲ ਦਿੱਤੀ ਮੈਂ ਜਰਾ ਕੁ।
ਆਹੋ, ਸੌਂ ਜਾਂਦੀ ਹੁੰਦੀ ਉਸ।
ਬਹਿ ਜਾ। ਟੱਕਰੇ ਘਰ?
ਹਾਂ, ਟੱਕਰੇ, ਘਰੇ ਹੀ ਸਾਰੇ।
ਕਿਸ ਮੂੰਹ ਬੋਲੇ?
ਬੋਲਣਾ ਕਿਸੇ ਮੂੰਹ ਆ ਪ੍ਰੀਤ, ਸੱਚੀ ਬੜੀ ਸ਼ਰਮ ਆਈ, ਬੜਾ ਹੀ ਸ਼ਰਮਿੰਦਿਆਂ ਕੀਤਾ ਉਹਨਾਂ ਨੇ ਸਾਨੂੰ, ਇੰਨੀਆਂ ਗੱਲਾਂ ਬਾਤਾਂ ਕੀਤੀਆਂ ਨਾ, ਅਸੀਂ ਤੇ ਚੁੱਪ ਕਰਕੇ ਸੁਣਨੀਆਂ ਪੈਣੀਆਂ ਸੀ ਸਾਨੂੰ ਤੇ। ਤੇ ਰਹੀ ਗੱਲ
ਇਹਨਾਂ ਨੇ?
ਨਹੀਂ, ਭਾਜੀ ਨੇ ਤੇ ਘੱਟ ਹੀ ਕੀਤੀਆਂ ਗੱਲਾਂ, ਤੇਰੀ ਸੱਸ ਤੇ ਦਵਿੰਦਰ ਬਹੁਤ ਬੋਲਦੀਆਂ। ਦਵਿੰਦਰ ਤੇ ਇੰਨੀ ਚੜ੍ਹਾਈ ਕਰਦੀ ਸੀ ਨਾ, ਹਰ ਇੱਕ ਗੱਲ ਨੂੰ ਹਵਾ ਹੀ ਦਿੰਦੀ ਸੀ ਤਾਂ ਨੂੰ, ਉਹ ਤੇ ਕਿਤੇ ਗੱਲ ਨੂੰ ਥੱਲੇ ਨਹੀਂ ਸੀ ਪੈਣ ਦਿੰਦੀ।
ਉਹ ਤੇ ਅੱਗੇ ਮੈਨੂੰ ਬੜੀਆਂ ਗੱਲਾਂ ਕਰਦੀ ਸੀ, ਹੁਣ ਉਹਨੂੰ ਸਗੋਂ ਮੌਕਾ ਮਿਲ ਜਾਣਾ, ਮੇਰਾ ਤਾਂ ਇਹਨੇ ਜੀਣਾ ਹੀ ਹਰਾਮ ਕਰ ਦੇਣਾ।
ਉਹ ਤੇ ਤੈਨੂੰ ਪਤਾ ਹੀ ਆ ਫਿਰ, ਹੁਣ ਕੀਤੀਆਂ ਤੇ ਭੁਗਤਣੀਆਂ ਤੇ ਪੈਣੀਆਂ ਹੀ ਆ ਤੈਨੂੰ। ਪਰ ਬਾਕੀ ਰਹੀ ਗੱਲ ਤੇਰੇ ਜਾਣ ਦੀ, ਭਾਜੀ ਆਂਦੇ ਆ ਵੀ ਆ ਜਾਣ, ਪਰ ਮੈਂ ਉਹਨੂੰ ਕਵਾਉਣਾ ਬੁਲਾਉਣਾ ਨਹੀਂ ਆ। ਆਪਣੇ ਨਿਆਣਿਆਂ ਦੀ ਰੋਟੀ ਪਕਾਈ ਜਾਵੇ, ਜੀ ਕਰੇ ਤੇ ਸਾਡੀ ਪਕਾਵੇ, ਜੀ ਕਰੇ ਤੇ ਨਾ ਪਕਾਵੇ। ਮੈਂ ਆਉਣੋਂ ਨਹੀਂ ਉਹਨੂੰ ਡੱਕਦਾ, ਰਹੀ ਜਾਵੇ, ਦੋ ਫੁਲਕੇ ਖਾਣੇ ਖਾਈ ਜਾਵੇ। ਤੂੰ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਇਸ ਗੱਲ ਨੂੰ ਦਿਲ ਤੇ ਨਾ ਲਾਈ ਵੀ ਹਾਏ ਮੇਰੇ ਨਾਲ ਕੂੰਦੇ ਬੋਲਦੇ ਨਹੀਂ ਆ, ਹਾਏ ਮੈਨੂੰ ਗੱਲਾਂ ਕਰਦੇ ਆ ਜਾਂ ਗੱਲਾਂ ਕਰਨਗੇ, ਕੁਛ ਵੀ ਕਹਿਣਗੇ। ਤੂੰ ਸਾਰੀਆਂ ਗੱਲਾਂ ਤੈਨੂੰ ਜਰਨੀਆਂ ਪੈਣੀਆਂ। ਇਹ ਆ ਵੀ ਸਮਾਂ ਬੜਾ ਬੇਅੰਤ ਵਾ, ਕੁਛ ਟਾਈਮ ਪਾ ਕੇ ਨਾ ਸਭ ਕੁਝ ਹੀ ਠੀਕ ਹੋ ਜਾਣਾ ਵਾ। ਤੇ ਤੂੰ ਆਪਣੇ ਬੱਚਿਆਂ 'ਚ ਜਾ, ਉਹਨਾਂ ਨੂੰ ਸਾਂਭ। ਜਦੋਂ ਅਸੀਂ ਗਏ ਆ ਨਾ, ਬੱਚਿਆਂ ਦੇ ਮੂੰਹ ਮਸਾਂ ਮਸਾਂ ਜਿੰਨੇ ਹੋਏ ਸੀਗੇ, ਤੇ ਉਹ ਵਿਚਾਰੇ ਕੁੱਟ ਕੇ ਆਣ ਕੇ ਮਿਲੇ, ਹਾਏ ਸਾਡੀ ਮੰਮੀ ਨਹੀਂ ਆਈ। ਮੈਂ ਕਿਹਾ ਮੰਮੀ ਨੇ ਪੁੱਤ ਆ ਜਾਣਾ ਸਵੇਰੇ। ਆ ਜਾਊਗੀ ਸੱਚੀ ਸਵੇਰੇ ਆ ਜਾਊਗੀ? ਮੈਂ ਕਿਹਾ ਹਾਂ ਆ ਜਾਣਾ ਵਾ। ਆਪਣੇ ਨਿਆਣਿਆਂ ਵੱਲ ਵੇਖ, ਉਹਨਾਂ ਨੂੰ ਪਾਲ। ਤੇ ਤੂੰ ਇੰਨਾ ਹੀ ਸੱਤ ਸ਼ੁਕਰ ਕਰ ਵੀ ਤੈਨੂੰ ਉਹਨੇ ਆਪਣੇ ਘਰ ਆਉਣ ਦੀ ਪਰਮਿਸ਼ਨ ਦੇਤੀ ਆ, ਨਹੀਂ ਤੇ ਤੇਰੀ ਸੱਸ ਦਵਿੰਦਰ ਦੇ ਮਗਰ ਹੀ ਫੂੰ ਫੂੰ ਕਰਦੀ ਚਲ ਗਈ ਸੀਗੀ ਵੀ ਅਸੀਂ ਉਹਨੂੰ ਘਰ ਨਹੀਂ ਵੜਨ ਦੇਣਾ। ਤੇ ਜੇ ਕਿਤੇ ਇੱਥੇ ਇਸ ਥਾਂ ਦੇ ਉੱਤੇ ਤੇਰਾ ਵੀਰ ਹੁੰਦਾ ਨਾ, ਤੇ ਘਰ ਉਹਨੇ ਵੀ ਨਹੀਂ ਸੀ ਮੈਨੂੰ ਵੜਨ ਦੇਣਾ। ਮੈਂ ਤੇ ਨਹੀਂ ਫੇਰ ਵੀ ਉਹ ਭਲਾ ਮਾਨਸ ਬੰਦਾ ਜਿਹਨੇ ਇੰਨੀ ਗੱਲ ਕਹਿਤੀ ਵੀ ਆ ਜੇ ਘਰ, ਮੈਂ ਤੇ ਉਹਦੀ ਬਹਾਦਰੀ ਮੰਨਦੀ ਆ।
ਭਾਬੀ ਜੀ, ਜੇ ਘਰ ਦੇ ਵਿੱਚ ਮੈਂ ਇੰਨੇ ਟੌਰ ਨਾਲ ਰਹਿੰਦੀ ਹਾਂ, ਸਾਰੇ ਮੇਰੇ ਨਾਲ ਇੰਨਾ ਕਰਦੇ ਸੀ, ਜਿੱਦਾਂ ਮਰਜ਼ੀ ਮੇਰੀ ਹਰ ਇੱਕ ਲੋੜ ਵੀ ਪੂਰੀ ਕਰਦੇ ਸੀ। ਹੁਣ ਮੈਂ ਉੱਥੇ ਵਾਧੂ ਜਿਹੀ ਹੋ ਕੇ ਰਹਿ ਜੂੰਗੀ। ਦਵਿੰਦਰ ਵਰਗੀ ਨੇ ਜਦੋਂ ਮਰਜ਼ੀ ਮੈਨੂੰ ਗੱਲਾਂ ਕਰ ਜਿਆ ਕਰਨੀਆਂ।
ਜੇ ਹੁਣ ਕਰਨੀਆਂ ਗੱਲਾਂ ਤੇ ਸੁਣਨੀਆਂ ਤੇ ਪੈਣੀਆਂ ਹੀ ਆ। ਵੇਖ ਪ੍ਰੀਤ, ਜਦੋਂ ਦੀ ਮੰਮੀ ਏਦਾਂ ਹੋਈ ਆ ਨਾ, ਅਸੀਂ ਦੋਵੇਂ ਇਕੱਠੀਆਂ ਹੀ ਰਹੀਆਂ ਵਾਂ, ਇੱਕੋ ਜਿਹੀਆਂ ਤੇ ਹੈਗੀਆਂ ਹੈਗੀਆਂ। ਤੂੰ ਕਦੀ ਨਹੀਂ ਮੇਰੇ ਨਾਲ ਕੋਈ ਗੱਲ ਕੀਤੀ ਵਾਧੂ, ਤੇ ਨਾ ਕਿਤੇ ਬਾਹਰ ਅੰਦਰ ਫੇਰੇ ਤੋਰੇ ਦਾ ਹੀ ਤੈਨੂੰ ਜ਼ਿਆਦਾ ਵੀ ਹੈਗਾ ਸੀਗਾ ਸਕੀਨੇ। ਪਰ ਤੇਰੀ ਮੱਤ ਤੇ ਪਤਾ ਨਹੀਂ ਪੜਦਾ ਕਿੱਥੋਂ ਪੈ ਗਿਆ। ਦਵਿੰਦਰ ਗੱਲਾਂ ਜਦੋਂ ਕਰਦੀ ਸੀ ਨਾ, ਮੈਨੂੰ ਪਤਾ ਜਿੱਦਾਂ ਮੈਂ ਸੁਣ ਕੇ ਆਈ ਆ। ਪਹਿਲਾਂ ਤੇ ਮੇਰਾ ਇਰਾਦਾ ਸੀ ਵੀ ਮੈਂ ਇਹਨੂੰ ਜਵਾਬ ਦੇਵਾਂ ਵੀ ਤੇਰਾ ਕੀ ਕੰਮ ਆ ਦੂਜੇ ਘਰ ਜ- ਆਣ ਕੇ ਤੇ ਬੋਲਣ ਦਾ। ਮੈਂ ਫੇਰ ਚੁੱਪ ਹੀ ਕੀਤੀ ਰਹੀ ਵੀ ਅਸੀਂ ਝੂਠੇ ਆ, ਅਸੀਂ ਉਹਦੇ ਨਾਲ ਲੜ ਨਹੀਂ ਸਕਦੇ। ਹੁਣ ਉਹਨਾਂ ਦਾ ਪੱਲੜਾ ਜਿਹੜਾ ਤਾਂ ਵਾ, ਬੋਲਦੀ ਤੇ ਬਾਹਾਂ ਮਾਰ ਮਾਰ ਕੇ, ਲੈ ਆਓ ਉਹਨੂੰ, ਅਸੀਂ ਕੰਧਾਂ ਤਾਂ ਕਰ ਲੈਣੀਆਂ, ਅਸੀਂ ਤੇ ਇਹੋ ਜਿਹੀ ਦੇ ਮੱਥੇ ਨਹੀਂ ਲੱਗਣਾ, ਲੋਕਾਂ ਨੇ ਸਾਨੂੰ ਵੀ ਤੋਹਮਤਾਂ ਲਾਉਣੀਆਂ। ਪਤਾ ਨਹੀਂ ਵੀ ਉਹਦਾ ਸਿਰ ਕਾਹਦਾ ਵਾ, ਇੰਨਾ ਬੁਲਾਰਾ ਕਰਦੀ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ। ਉਹਨੇ ਤੇ ਨੌ ਨੌ ਜਿੰਨੀਆਂ ਕੁੜੀਆਂ ਵੀ ਨੌਲਣੋਂ ਨਹੀਂ ਛੱਡੀਆਂ, ਭਲਕੇ ਇਹਨਾਂ ਨੂੰ ਵਿਆਹੁਣਾ ਨਹੀਂ ਆ, ਇਹਨਾਂ ਦੇ ਰਿਸ਼ਤੇ ਨਹੀਂ ਕਰਨੇ, ਇਹਨਾਂ ਦੇ ਰਿਸ਼ਤੇ ਕੌਣ ਖੜੂਗਾ, ਉਦਾਂ ਤੇ ਭਾਵੇਂ ਹੋ ਹੀ ਜਾਂਦੇ, ਜੇ ਇਹ ਘਰ ਆ ਗਈ ਫਿਰ ਨਹੀਂ ਹੋਣੇ, ਲੋਕਾਂ ਨੇ ਕਹਿਣਾ ਇਹ ਉਹੋ ਹੀ, ਇਹਦੀ ਮਾਂ ਉਹੋ ਹੀ ਆ ਜਿਹੜੀ ਬਗਾਨਾ ਪੁੱਤ ਖਾ ਗਈ ਆ।
ਜੇ ਮੈਂ ਨਹੀਂ ਵੀ ਮੈਨੂੰ ਸਮਝ ਹੀ ਨਾ ਲੱਗੇ ਵੀ ਕੀ ਕੀ ਉਹ ਬੋਲ ਗਈ ਤੇ ਕੀ ਕੀ ਨਹੀਂ ਬੋਲ ਗਈ, ਪਰ ਚੁੱਪ ਕਰਕੇ ਸੁਣ ਲਈਆਂ। ਕੀ ਕਹਿ ਸਕਦੇ ਸੀ ਉੱਥੇ ਜੇ ਉਹ
ਭਾਬੀ ਜੀ, ਮੇਰੀ ਇੱਕ ਗਲਤੀ ਕਰਕੇ ਨਾ ਵੀਰ ਜੀ ਨੂੰ ਵੀ ਕਿੰਨੇ ਸ਼ਰਮਿੰਦਾ ਹੋਣਾ ਪਿਆ ਹੋਊਗਾ।
ਸ਼ਰਮਿੰਦਾ ਮੈਂ ਨਹੀਂ, ਇਹਨਾਂ ਨੇ ਤੇ ਉੱਥੇ ਨਾ ਦੰਦ ਤੋਂ ਦੰਦ ਨਹੀਂ ਚੁੱਕਿਆ। ਬਸ ਇਹੋ ਹੀ ਭਾਜੀ ਕੋ ਮਾਫੀ ਮੰਗੀ। ਉਹਨਾਂ ਨੇ ਵੀ ਇਹੋ ਗੱਲ ਹੀ ਆਖੀ ਵੀ ਭਾਜੀ ਅਜੇ ਤੱਕ ਸਾਡੇ ਦੋਵਾਂ ਪਰਿਵਾਰਾਂ ਦੀ ਇੰਨੀ ਵਧੀਆ ਨਿਭਦੀ ਸੀ, ਅਸੀਂ ਕਦੀ ਕਿਸੇ ਨਾਲ ਉਨੀ ਇੱਕੀ ਨਹੀਂ ਕੀਤੀ, ਤੁਹਾਡੇ ਮੂੰਹ ਨੂੰ ਬਸ ਚੱਲ ਮੈਂ ਉਹਨੂੰ ਇੱਕ ਮੌਕਾ ਦਿੰਨਾ ਆਉਣ ਦਾ। ਤੇ ਮੈਂ ਨੀ- ਇਹ ਨਹੀਂ ਬੋਲੇ ਉੱਥੇ ਕੁਛ ਵੀ ਐ ਸ਼ਰਮਿੰਦਿਆਂ ਦੇ ਤਾਣ।
ਭਾਬੀ, ਮੈਂ ਸਹੁੰ ਖਾ ਕੇ ਕਹਿੰਦੀ ਹਾਂ, ਆਪਣੇ ਬੱਚਿਆਂ ਦੀ ਕਸਮ ਖਾ ਕੇ ਕਹਿੰਦੀ ਹਾਂ ਵੀ ਮੈਂ ਅੱਜ ਤੋਂ ਬਾਅਦ ਕਦੇ ਕੋਈ ਏਦਾਂ ਦਾ ਗਲਤ ਕੰਮ ਨਹੀਂ ਕਰੂੰਗੀ।
ਤੇ ਜੇ ਤੂੰ ਇਦਾਂ ਦਾ ਕੋਈ ਗਲਤ ਕੰਮ ਨਹੀਂ ਨਾ ਕਰੇਂਗੀ ਤੇ ਕਿਸੇ ਦੀ ਜ਼ਰੂਰਤ ਵੀ ਨਹੀਂ ਵੀ ਤੈਨੂੰ ਕੋਈ ਗੱਲ ਕਰ ਜੂਗਾ। ਆਪਣੇ ਘਰ ਸਿਆਣੀ ਬਣ ਕੇ ਰਹੋ ਤੇ ਆਪਣੇ ਬੱਚਿਆਂ ਨੂੰ ਸਾਂਭ। ਮੈਂ ਤਾਂ ਤੈਨੂੰ ਇਹੋ ਹੀ ਸਮਝਾਉਂਗੀ ਬਾਰ-ਬਾਰ। ਤੇ ਹੁਣ
ਸਿਆਣੀ ਤੇ ਮੈਂ ਬਣ ਹੀ ਜਾਊਂਗੀ, ਬਥੇਰੀ ਠੋਕਰ ਲੱਗ ਗਈ ਹੈ ਮੈਨੂੰ, ਆਪਣੇ ਕੀਤੇ ਦਾ ਪਛਤਾਵਾ ਵੀ ਬੜਾ ਵਾ, ਪਰ ਜਿਹੜੀ ਆ ਮੇਰੇ ਮੱਥੇ ਤੇ ਕਾਲਖ ਲੱਗ ਗਈ ਆ, ਇਹ ਤੇ ਮੈਂ ਜਿੰਨੀ ਮਰਜ਼ੀ ਚੰਗੀ ਬਣ ਜਾ, ਇਹ ਤੇ ਨਹੀਂ ਨਾ ਧੁੱਪ ਜਾਣੀ, ਇਹ ਤੇ ਰਹਿੰਦੀ ਉਮਰਾਂ ਤੱਕ ਮੇਰੇ ਮੱਥੇ ਤੇ ਹੀ ਰਹਿਣੀ ਹੈ।
ਉਹ ਤੇ ਹੈ ਹੀ ਆ। ਇਹ ਤੇ ਤੈਨੂੰ ਪਤਾ ਜਦੋਂ ਅਸੀਂ ਮਾੜਾ ਕਰਮ ਕਰਦੇ ਆ ਉਹ ਫਿਰ ਭੁਗਤਣਾ ਤੇ ਪੈਂਦਾ ਹੀ ਆ। ਤੇ ਚੱਲ ਕੋਈ ਗੱਲ ਨਹੀਂ, ਹੁਣ ਸਵੇਰੇ ਤੂੰ ਤਿਆਰ ਹੋ ਕੇ ਤੇ ਵੇਲੇ ਸਿਰ ਹੀ ਚੱਲ ਜੀ ਚੰਗਾ। ਨਿਆਣੇ ਵਿਚਾਰੇ ਮੂੰਹ ਚੁੱਕ ਕੇ ਵੇਂਦੇ ਹੋਣੇ ਵੀ ਮੰਮੀ ਨੇ ਆਉਣਾ। ਉਹ ਤੇ ਆਂਦੇ ਸੀ ਅੱਜ ਹੀ ਨਾਲ ਲੈ ਆਉਣਾ ਸੀ ਮੰਮੀ ਨੂੰ, ਤੇ ਮੈਂ ਤੈਨੂੰ ਪਤਾ ਉਹ ਗਰਮ ਹੈਗੇ ਹੀ ਤੇ ਉਹਨਾਂ ਤੈਨੂੰ ਵੇਖ ਕੇ ਹੋਰ ਮੱਚਣਾ ਸੀਗਾ, ਤਾਂ ਕਰਕੇ ਫਿਰ। ਹੇ ਵਾਹਿਗੁਰੂ, ਕਿਸੇ ਦੀ ਵੀ ਧੀ ਭੈਣ ਦੀ ਮੱਤ ਤੇ ਪਰਦਾ ਨਾ ਪਾਈ।
ਹਾਏ ਰੱਬਾ, ਕਿਹੜੇ ਵੇਲੇ ਘੜੀ ਮੈਂ ਉਹਨੂੰ ਮਿਲੀ, ਕਿਹੜੇ ਵੇਲੇ ਘੜੀ ਮੈਂ ਉਹਦੇ ਨਾਲ ਫੋਨ 'ਤੇ ਗੱਲ ਕੀਤੀ, ਮੇਰੀ ਸਾਰੀ ਉਮਰ ਨੂੰ ਕਾਲਖ ਲਾ ਗਿਆ। ਮੇਰੀ ਤੇ ਕੀ, ਮੇਰੀਆਂ ਧੀਆਂ ਦੇ ਵੀ ਅੱਗੇ ਮਿਹਣੇ ਬਣ ਗਏ। ਕੀ ਮਾੜੇ ਕਰਮ ਕੀਤੇ ਸੀ ਜਿਹੜੀ ਮੈਂ ਇਸ ਰਾਹ 'ਤੇ ਪਈ, ਤੇ ਕਿੰਨੇ ਜੀਆਂ ਨੂੰ ਮੇਰੇ ਕਰਕੇ ਸ਼ਰਮਿੰਦਾ ਹੋਣਾ ਪਿਆ। ਹੇ ਪਰਮਾਤਮਾ, ਮੇਰੇ ਹੱਥੋਂ ਇੰਨਾ ਕੁ ਕਰਾਉਣ ਤੇ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ, ਮੈਨੂੰ ਮੌਤ ਕਿਉਂ ਨਹੀਂ ਆ ਗਈ? ਇਹ ਤੋਂ ਚੰਗੀ ਤੇ ਮੈਨੂੰ ਮੌਤ ਦੇ ਦਿੰਦਾ। ਇੰਨਾ ਚੰਗਾ ਮੇਰਾ ਬੰਦਾ ਦਿਹਾੜੀਆਂ ਕਰਕੇ ਸਾਡਾ ਢਿੱਡ ਪਾਲਦਾ ਰਿਹਾ, ਤੇ ਮੈਂ ਸਾਰੀ ਉਮਰ ਇਹਨੂੰ ਕਾਲਖ ਲਾਤੀ। ਕਦੇ ਵੀ ਉਹਦਾ ਵਿਸ਼ਵਾਸ ਨਹੀਂ ਮੇਰੇ ਤੇ ਬਣਨਾ, ਤੇ ਕਦੇ ਵੀ ਸਾਡੇ ਰਿਸ਼ਤੇ ਦੀ ਉਹ ਨੀਂਹ ਨਹੀਂ ਬਣਨੀ। ਜਿਹੜੇ ਰਿਸ਼ਤੇ ਨੂੰ ਇੰਨੇ ਪਿਆਰ ਨਾਲ ਲੈ ਕੇ ਚੱਲਣ ਡਿਆ।
ਹੋ ਗਈ ਕੁੜੀ ਤਿਆਰ? ਮੁੜ ਕੇ ਮੁੜਨਾ ਬਾਅਦ ਚ ਮੈਂ।
ਹਾਂ। ਡਈ ਤੇ ਹੈਗੀ ਅੰਦਰ ਕੱਪੜੇ ਚੇਂਜ ਕਰਨ। ਆ ਜਾ।
ਮਾਰ ਆਵਾਜ਼, ਮੈਂ ਚਾਹਾਂਗਾ ਛੱਡ ਕੇ ਆਵਾਂ।
ਪ੍ਰੀਤ, ਲੈ ਆ ਗਿਆ ਸੂਟ?
ਹਾਂਜੀ, ਆ ਗਿਆ।
ਚੱਲ ਹੁਣ ਇਹ ਤੂੰ ਨਾ ਸੂਟ ਰੱਖ ਲਈ, ਮੈਨੂੰ ਵੈਸੇ ਵੀ ਥੋੜਾ ਖੁੱਲਾ ਵਾ, ਤੂੰ ਪਾ ਲਈ ਚੰਗਾ।
ਠੀਕ ਆ।
ਹਾਂ ਤੇ ਚੱਲ ਜਾਓ ਫਿਰ ਵੇਲੇ ਸਿਰ।
ਚੱਲੀਏ ਫਿਰ?
ਚਲੋ।
ਚੱਲ ਹੁਣ ਗੱਲ ਏਦਾਂ ਵਾ ਵੀ ਹੁਣ ਜੋ ਹੋ ਗਿਆ ਨਾ ਚੰਗਾ ਨਹੀਂ ਹੋਇਆ, ਪਛੇੜ ਹੋਇਆ, ਪਰ ਅੱਗੇ ਤੋਂ ਮੇਰੀ ਭੈਣ ਖਿਆਲ ਰੱਖੀ। ਹੁਣ ਸਾਨੂੰ ਵੀ ਨਾ ਮੁੜ ਕੇ ਲੋਕਾਂ ਕੋਲ ਫੇਰ ਗੱਲਾਂ ਦੁਬਾਰਾ ਨਾ ਕਰਾਈ ਜਾਂ ਵੀ ਹੁਣ ਮਹਾਂ ਭਾਜੀ ਮੰਨਿਆ ਵਾ ਤੇ ਤੂੰ ਹੁਣ ਮੇਰੀ ਭੈਣ ਸਿਆਣੀ ਬਣੀ, ਹੁਣ ਗਾੜੀ ਜ਼ਿੰਦਗੀ ਆਪਣੀ ਵੇਖੀ ਚੰਗਾ।
ਠੀਕ ਆ ਵੀਰ ਜੀ, ਇੰਨੀ ਹੋ ਗਈ ਆ, ਅਜੇ ਵੀ ਜ਼ਿੰਦਗੀ 'ਚ ਗਲਤੀ ਹੋਊਗੀ।
ਹਾਂ, ਹੁਣ ਬੱਚਿਆਂ ਦਾ ਖਿਆਲ ਰੱਖੀ ਆਪਣੇ ਚੰਗਾ, ਤੇ ਬੜੇ ਘਰ ਬੜੇ ਪ੍ਰੇਮ ਨਾਲ ਰਹਿਣਾ ਚੰਗਾ ਨਾਲ ਨਾਲ ਸਾਰੀ ਫੈਮਿਲੀ ਦੇ।
ਤੇ ਉਹ ਗੁੜੀਆ ਸੁੱਤੀ ਸੀ, ਮੈਂ ਠਾ ਲਿਆ ਨਹੀਂ, ਮੇਰਾ ਜੀ ਨਹੀਂ ਕੀਤਾ। ਮੈਂ ਕਿਹਾ ਜੇ ਮੈਂ ਠਾ ਲਿਆ ਨਾ ਫਿਰ ਮੈਨੂੰ ਹੋਰ ਤਰ੍ਹਾਂ ਹੋਣਾ ਜਾਣ ਲੱਗਿਆ।
ਨਾ ਫਿਰ ਰਹੂਗੀ ਉੱਠ ਕੇ ਵਿਚਾਰੀ।
ਨਹੀਂ, ਉਹਨੂੰ ਰਹਿਣ ਦੇ, ਸੁੱਤੀ ਸੁੱਤੀ ਰਹਿਣ ਦੇ ਕੋਨੇ।
ਸੁੱਤੀ ਰਹਿਣ ਦੋਨੇ।
ਪੁੱਛੂਗੀ ਤੇ ਕਿਉਂ ਵੀ ਫੇਰ ਆਊਗੀ।
ਹਾਂ, ਕੋਈ ਨਹੀਂ, ਭੱਜ ਭੁੱਜ ਮਾਰਦਾ ਆਪਾਂ, ਕੋਈ ਨਹੀਂ,
ਆਹੋ, ਨਹੀਂ ਉਹਨੇ ਕਿੱਥੇ ਪੁੱਛਣਾ ਵਾ? ਪੁੱਛਣਾ ਨੀ। ਚੱਲ ਕੋਈ ਨੀ, ਟੈਨਸ਼ਨ ਨਾ ਲੈ, ਕੋਈ ਗੱਲ ਨੀ, ਸਭ ਠੀਕ ਹੋ ਜਾਊਗਾ। ਸਾਡਮ ਦਾ ਵੀਰ ਤੇਰਾ ਨਹੀਂ ਕਹਿੰਦੇ ਕੁਛ।
ਕੋਈ ਗੱਲ ਨਹੀਂ, ਅਸੀਂ ਗੇੜਾ ਮਾਰਦੇ ਰਵਾਂਗੇ ਤੇ ਟੈਨਸ਼ਨ ਨਾ।
ਹਾਂ ਕੋਈ ਗੱਲ ਨੀ, ਫੇਰ ਥੋੜੇ ਕੁ ਦਿਨਾਂ ਤੱਕ ਨਾ ਗੇੜਾ ਮਾਰਾਂਗੇ ਅਸੀਂ, ਚੰਗਾ।
ਹੂੰ ਚੱਲ ਆ ਹਾਂ, ਫੇਰ ਆਵਾਂਗੇ, ਕੋਈ ਨਹੀਂ, ਫੋਨ ਫਾਨ ਕਰਦੀ ਰਹੀ ਹੈ।
ਹੂੰ ਸੂਟ।
ਮੰਮਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਤੁਹਾਡੀ ਸਾਡੀ ਸਤਿ ਸ੍ਰੀ ਅਕਾਲ ਕਾਹਦੀ ਆ?
ਵੀਰਾ ਕਿੱਥੇ ਆ?
ਤਾਂ ਕਿਹੜਾ ਸਾਨੂੰ ਸੋਚਿਆ ਕਰ ਜੋਗੇ।
ਸੁੱਤਾ ਉਹ।
ਵੀਰ ਜੀ ਸਤਿ ਸ਼੍ਰੀ ਅਕਾਲ।
ਬੀਜੀ ਤੇਰੀ ਕਿੱਧਰ ਦੇ ਆ? ਕਿਹੜੀ ਬੀਜੀ? ਬੀਜੀ ਨੂੰ ਕਹੇ ਜੋਗੀ ਛੱਡ ਗਈ ਤੂੰ?
ਚੱਲ ਜਾਓ ਤੁਸੀਂ।
ਬਹਿ ਜਾਓ ਵੀਰ ਜੀ, ਮੈਂ ਚਾਹ ਬਣਾਉਣੀ ਆ।
ਨਹੀਂ, ਚਾਹ ਨਹੀਂ ਪੀਣੀ, ਮੈਂ ਗਾੜੀ ਜਾਣਾ ਕਿਤੇ, ਫੇਰ ਆਊਂ ਕਿਤੇ, ਮੈਂ ਚਾਹ ਪੀ ਲੂੰਗਾ। ਹੈਂ, ਕੋਈ ਗੱਲ ਨਹੀਂ, ਤੂੰ ਕਰ ਕੋ ਨਿਆਣੇ ਰੋਟੀ ਰੂਟੀ ਦੇ। ਹੈਂ, ਚੰਗਾ ਮਾਸੀ ਜੀ, ਮੈਂ ਫਿਰ ਚੱਲਦਾ। ਹੈਂ, ਚੰਗਾ ਮਾਸੀ ਜੀ, ਹੁਣ ਹੁਣ ਆ ਗਈ ਪ੍ਰੀਤ, ਹੁਣ ਇਹਦਾ ਖਿਆਲ ਰੱਖਿਓ ਤੇ ਹੁਣ ਪਿਆਰ ਨਾਲ ਰਿਹੋ।
ਆਹੀਂ ਖਿਆਲ ਖੂਲ ਨਹੀਂ ਕੋਈ ਰੱਖਣਾ, ਜਿੰਨੀ ਪੈਲੀ ਆ ਲੈ ਕੇ ਰਾਏ ਪਾਓ।
ਵੀ ਜੀ ਕੋਈ ਗੱਲ ਨਹੀਂ, ਹੁਣ ਤੁਹਾਡੀ ਹੈ, ਤੁਹਾਡੀ ਰਹਿਣੀ ਹੈ।
ਸਾਡੀ ਨੀ ਕੀ ਹੈਗੀ।
ਚੱਲ ਚੰਗਾ ਮਾਸੀ ਜੀ।
ਵੀਰ ਜੀ, ਬਹਿ ਜਾਓ, ਚਾਹ ਪੀ ਕੇ ਜਾਇਓ, ਮੈਂ ਬਣਾਉਣੀ ਆ।
ਹਾਂ। ਨਹੀਂ, ਹੁਣ ਨਹੀਂ ਚਾਹ ਪੀਣੀ, ਹੁਣ ਨਹੀਂ ਚਾਹ ਪੀਣੀ ਪ੍ਰੀਤ, ਮੈਂ ਬਾਅਦ ਚ ਪੀਊਂ ਤੇ ਹੈ। ਚੰਗਾ, ਹੁਣ ਨਹੀਂ ਪੀਣੀ ਚਾਹ ਮੈਂ।